ਬਾਬਾ ਜੀ ਹੈ, ਉਹਨਾਂ ਦਾ ਨਾਮ ਹੈ ਸ਼ਿਵਨਾਥ ਜੀ, ਇੱਕ ਉਹ ਬਾਬਾ ਮਲਕ। ਹੁਣ ਉਹ ਆਪਸ 'ਚ ਹੀ ਲੜੀ ਜਾ ਰਹੇ ਆ ਚਿੜੀਆਂ ਕਾਵਾਂ ਵਾਂਗੂ, ਕੁਚਰ ਮੁਚਰ ਕੁਚਰ ਮੁਚਰ। ਉਹ ਕਹਿੰਦਾ ਉਹ ਖਾ ਗਿਆ ਪੈਸੇ, ਉਹ ਕਹਿੰਦਾ ਉਹ ਖਾ ਗਿਆ ਪੈਸੇ, ਉਹ ਕਹਿੰਦਾ ਉਹਨੇ ਮਾਰ ਲਏ ਚਾਲੀ ਹਜ਼ਾਰ, ਉਹ ਕਹਿੰਦਾ ਉਹਨੇ ਮਾਰ ਲਏ ਪੰਜਾਹ ਹਜ਼ਾਰ। ਮੈਨੂੰ ਤਾਂ ਲੋਕਾਂ ਦੇ ਜ਼ਹਿਰ ਦੀ ਨਹੀਂ ਸਮਝ ਆ ਰਹੀ। ਮੈਂ ਲੋਕਾਂ ਨੂੰ ਹੀ ਪੁੱਛਣਾ ਚਾਹੁੰਦਾ, ਦੱਸੋ ਇਹ ਫਕੀਰੀਆਂ ਤੁਸੀਂ ਦੱਸ ਦਿਓ। ਹੁਣ ਇਹਨਾਂ ਦੇ ਗੁਰੂ ਕਿਹੜੇ ਆ, ਸਾਨੂੰ ਇਹ ਨਹੀਂ ਪਤਾ। ਇੱਕ ਆਪਣੇ ਗੁਰੂ ਦਾ ਨਾਂ ਲੈ ਲੈ ਖੇਡੀ ਜਾਂਦਾ, ਦੂਜਾ ਦੂਜਾ ਕਹਿੰਦਾ ਜੀ ਮੈਂ ਇਹਦਾ ਚੇਲਾ, ਉਹ ਕੀ ਨਾਂ ਉਹਦਾ, ਵਿੱਕੀ ਸਾਈਂ ਹੈਂ। ਮੈਨੂੰ ਇਹ ਨਹੀਂ ਸਮਝ ਆਂਦੀ ਇਹਨਾਂ ਦੇ ਗੁਰੂ ਕਿਹੜੇ ਸੀ ਤੇ ਚੇਲੇ ਕਿਦਾਂ ਦੇ ਐ। ਇਹ ਆਪਸ ਚ ਹੀ ਚਿੜੀਆਂ ਕਾਵਾਂ ਵਾਂਗੂ ਲੜੀ ਜਾ ਰਹੇ ਯਾਰ। ਲਿਆਓ ਇਹਨਾਂ ਦੇ ਗੁਰੂਆਂ ਨੂੰ ਵੀ ਬਿਠਾਓ ਯਾਰ, ਉਹਨਾਂ ਨਾਲ ਵੀ ਕਰੀਏ ਗੱਲਬਾਤ। ਕੀ ਜਾਣਦੇ ਕੀ ਹੋ ਫਕੀਰੀ ਬਾਰੇ ਤੁਸੀਂ? ਪਤਾ ਕੀ ਹੈ ਤੁਹਾਨੂੰ ਫਕੀਰੀ ਬਾਰੇ? ਹੈਂ, ਸਾਨੂੰ ਤੇ ਸਮਝ ਤੋਂ ਬਾਹਰ ਹੋਇਆ ਪਿਆ ਸਿਸਟਮ। ਤੁਹਾਨੂੰ ਤੇ ਦੁਨੀਆ ਦੀ ਸਮਝ ਨਹੀਂ ਆ ਰਹੀ। ਦੁਨੀਆ ਨੂੰ ਜਿੰਨਾ ਮਰਜ਼ੀ ਖੱਡੇ ਚੋਂ ਖਿੱਚਣ ਦੀ ਕੋਸ਼ਿਸ਼ ਕਰੋ, ਕਹਿੰਦੇ ਜਾਣਾ ਹੀ ਖੱਡੇ 'ਚ ਆ, ਕੁਛ ਵੀ ਹੋ ਜੇ।